ਨਾਲ ਕੋਈ, ਮੈਂ ਤੁਹਾਨੂੰ ਦੱਸਦਾ, ਮੈਂ ਮੇਰੇ ਬਾਰੇ ਤੁਹਾਨੂੰ ਪਤਾ ਹੈ, ਠੀਕ ਹੈ ਨਾ ਗੱਲ? ਇਹ ਐਵੇਂ ਕੈਮਰੇ 'ਚ ਲਾ ਕੇ ਆ ਕੇ ਨਹੀਂ ਖੜਾ, 2 ਮਿੰਟ ਉੱਥੇ ਵੇਟ ਕਰੋ। ਤੇ ਸਾਰਾ ਦਿਨ ਦਲਾਲ ਮੇਰੇ ਥਾਣੇ ਤੁਰੇ ਫਿਰਦੇ ਆ, ਤੇ ਸਾਰਾ ਦਿਨ ਦਲਾਲ ਮੇਰੇ ਥਾਣੇ ਤੁਰੇ ਫਿਰਦੇ ਆ, ਤੇ ਸਾਰਾ ਦਿਨ ਦਲਾਲ ਮੇਰੇ ਥਾਣੇ ਤੁਰੇ ਫਿਰਦੇ ਆ। ਬਾਈ ਜੀ, ਕੀ ਹੁੰਦਾ?
ਹਾਂ, ਜਿਹੜੇ ਹਿਸਾਬ ਨਾਲ ਤੁਸੀਂ ਕਰਦੇ ਨੇ, ਜਿਵੇਂ ਤੁਸੀਂ ਬੋਲਦੇ ਤੁਸੀਂ ਕਰਦੇ ਲੈ।
ਕੀ ਹੁੰਦਾ? ਭੁਲੇਖੇ 'ਚ ਤੁਰਿਆ ਫਿਰਦਾ ਹੁੰਦਾ, ਕੀ ਹੁੰਦਾ? ਤੇਰੀ ਲੈਂਗੁਏਜ ਸਹੀ ਹੈ? ਤੇਰੀ ਲੈਂਗੁਏਜ ਸਹੀ ਹੈ? ਤੈਨੂੰ ਇਹਨੂੰ ਬਾਹਰ ਲੈ ਜਾ ਯਾਰ, ਇਹਨੂੰ ਬਾਹਰ ਲੈ ਜਾ।
ਥਾਣਾ ਸਿਟੀ ਕੋਟਕਪੂਰਾ ਦੇ ਐਸਐਚਓ ਵੱਲੋਂ ਕੁਝ ਪੱਤਰਕਾਰਾਂ ਨਾਲ ਬਦਸਲੂਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਬੀਤੇ ਦਿਨੀ ਮੋਗਾ ਰੋਡ ਤੇ ਸਥਿਤ ਗੋਦਾਮਾਂ ਵਿੱਚ ਕਿਸੇ ਅਣਪਛਾਤੇ ਵਿਅਕਤੀ ਦੁਆਰਾ ਝੋਨੇ ਦੇ ਗੱਟੇ ਚੋਰੀ ਕਰ ਲਏ ਗਏ ਸਨ, ਜਿਸ ਦੀ ਜਾਂਚ ਸੇਵਾ ਸਿੰਘ ਮੱਲ੍ਹੀ ਐਸਪੀ ਸਥਾਨਕ ਡੀਐਸਪੀ ਮਨਵਿੰਦਰ ਵੀਰ ਦੁਆਰਾ ਕੀਤੀ ਜਾ ਰਹੀ ਸੀ। ਇਸ ਸੰਬੰਧ ਵਿੱਚ ਕੋਟਕਪੂਰਾ ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਆ ਨਾਲ ਜੁੜੇ ਕੁਝ ਪੱਤਰਕਾਰਾਂ ਨੇ ਜਦੋਂ ਉੱਥੇ ਜਾ ਕੇ ਕਵਰੇਜ ਕਰਨੀ ਸ਼ੁਰੂ ਕੀਤੀ ਤਾਂ ਉਕਤ ਐਸਐਚਓ ਦੁਆਰਾ ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਰੋਕਿਆ ਗਿਆ ਤੇ ਕੈਮਰੇ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਦੀ ਵੀਡੀਓ ਪੱਤਰਕਾਰਾਂ ਦੇ ਕੈਮਰੇ ਵਿੱਚ ਕੈਦ ਹੋ ਗਈ। ਉਕਤ ਅਧਿਕਾਰੀ ਨੇ ਪੱਤਰਕਾਰਾਂ ਨੂੰ ਝੂਠਾ ਪਰਚਾ ਦਰਜ ਕਰਨ ਦੀ ਧਮਕੀ ਵੀ ਦਿੱਤੀ ਅਤੇ ਜਬਰੀ ਇੱਕ ਵੀਡੀਓ ਕਲਿੱਪ ਡਿਲੀਟ ਵੀ ਕਰਵਾ ਦਿੱਤਾ ਗਿਆ। ਇਸ ਸਮੁੱਚੇ ਘਟਨਾਕ੍ਰਮ ਨੂੰ ਲੈ ਕੇ ਪੱਤਰਕਾਰਾਂ ਵਿੱਚ ਰੋਸ ਪਾਇਆ ਜਾ ਰਿਹਾ ਹੈ।
ਨਾਲ ਕੋਈ, ਮੈਂ ਤੁਹਾਨੂੰ ਦੱਸਦਾ, ਮੈਂ ਮੇਰੇ ਬਾਰੇ ਤੁਹਾਨੂੰ ਪਤਾ ਹੈ, ਠੀਕ ਹੈ ਨਾ ਗੱਲ? ਇਹ ਐਵੇਂ ਕੈਮਰੇ 'ਚ ਲਾ ਕੇ ਆ ਕੇ ਨਹੀਂ ਖੜਾ, 2 ਮਿੰਟ ਉੱਥੇ ਵੇਟ ਕਰੋ। ਸਾਨੂੰ ਇੱਕ ਵਾਰ
ਐਵੇਂ ਦੇਖੋ ਸਰ, ਕੋਈ ਤੁਹਾਡੀ ਕੋਈ ਲੈਂਗੁਏਜ ਸਹੀ ਹੈ?
ਤੂੰ ਕਰ ਲੈ ਫਿਰ, ਤੂੰ ਕਰ ਲੈ ਫਿਰ, ਕਰ ਲੈ, ਕਰ ਲੈ, ਕਰ ਲੈ ਫਿਰ ਤੂੰ, ਚੱਲ ਫਿਰ ਕਰੋ।
ਨਹੀਂ, ਅਸੀਂ ਡੀਐਸਪੀ ਦੀ ਬਾਈਟ ਲੈ ਕੇ ਸ਼ਾਟ ਲੈਣੇ ਆ, ਤੁਸੀਂ ਸਾਡੇ ਨਾਲ ਹੈ?
ਬਸ ਕਰੋ ਫਿਰ, ਮੈਂ ਨਹੀਂ ਦੇਣਾ
ਅਸੀਂ ਤੁਹਾਡੇ ਤੋਂ ਮੰਗਿਆ ਕੁਛ ਨਹੀਂ ਮੰਗਿਆ ਤੁਹਾਡੇ ਤੋਂ, ਅਸੀਂ ਬੁਲਾਇਆ ਸੀ ਕੁਛ
ਬਸ, ਨਹੀਂ ਮੰਗਿਆ ਤੂੰ ਕਰੋ ਫਿਰ, ਕਰੋ।
ਐਵੇਂ ਜੇ ਨਾ ਕੈਮਰੇ
ਤੂੰ ਮੇਰੇ ਨਾਲ ਐਵੇਂ ਨਾ ਬੋਲ, ਬਸ ਜਿਵੇਂ ਹੋਇਆ ਤੂੰ ਕਰ ਲੈ, ਤੂੰ ਕਰ ਲੈ ਫਿਰ, ਤੂੰ ਕਰ ਲੈ ਫਿਰ, ਤੂੰ ਛੋੜ ਕਰ ਆਪਦੇ।
ਨਹੀਂ। ਐਵੇਂ ਨਾ ਕੀ ਮਤਲਬ ਕੀ ਹੋਇਆ ਦੱਸੋ? ਨਹੀਂ, ਦੱਸੋ ਦੱਸੋ। ਤੂੰ ਮੇਰੇ ਕੈਮਰੇ ਨੂੰ ਹੱਥ ਨਹੀਂ ਲਾਉਣਾਗਾ ਤਾਂ ਰਿਕਾਰਡਿੰਗ ਕਰ ਯਾਰ ਤੂੰ ਕੈਮਰੇ ਦੀ।
ਮੈਂ ਕੈਮਰੇ ਨੂੰ
ਨਹੀਂ ਨਹੀਂ, ਤੁਸੀਂ ਐ ਨਾ ਕਹੋ, ਤੁਸੀਂ ਕੈਮਰੇ 'ਚ ਲੈ
ਬਸ ਕਰੋ ਫਿਰ, ਆਪਦੇ ਕੰਮ ਕਰੋ ਤੁਸੀਂ।
ਤੁਹਾਨੂੰ ਅਸੀਂ ਬੁਲਾਇਆ ਨਹੀਂ ਕੁਛ ਨਹੀਂ, ਅਸੀਂ ਆ ਕੇ ਆਰਾਮ ਨਾਲ ਖੜੇ ਹਾਂ, ਦੱਸੋ
ਇਹੀ ਮੈਂ ਗੱਲ ਕਹੀ ਆ।
ਹਾਂ, ਫਿਰ ਚੱਲ ਕਰ ਲੈ ਤੂੰ, ਫਿਰ ਬਸ ਉਹ ਕੰਮ ਕਰੋ ਫਿਰ। ਇਹਨੂੰ ਵੀ ਸਮਝਾ ਤੂੰ।
ਕੀ ਸਮਝਾਵਾਂ?
ਉੱਥੇ ਸਾਰਾ ਦਿਨ ਦਲਾਲ ਮੇਰੇ ਥਾਣੇ ਤੁਰੇ ਫਿਰਦੇ ਆ ਚਾਰ
ਕਿਹੜੇ ਦਲਾਲ ਆ? ਜਿਹੜੇ ਹੋਣਗੇ ਹੋਣਗੇ। ਨਹੀਂ ਨਹੀਂ ਬਾਈ ਸਰ ਜੀ, ਉਹ ਬੋਲ ਬੋਲ ਦੱਸੋ, ਜਿਹੜੇ ਹੋਣਗੇ ਹੋਣਗੇ, ਅਸੀਂ ਨਹੀਂ ਦਲਾਲ।
ਕਿਹਾ ਵੀ ਪਹਿਲਾਂ ਉਹਨਾਂ ਨੂੰ ਕੰਮ ਕਰ ਲੈਣ ਦਿਓ।
ਤੈਨੂੰ ਤਾਂ ਮੈਂ ਕੱਲ ਤੋਰੇ ਆ ਤੇਰੇ ਉੱਥੇ।
ਅਸੀਂ ਕੁਛ ਵੀ ਨਹੀਂ ਕਰਨਾਗਾ। ਕਿਹੜੇ ਤੋਰੇ? ਜਿਹੜੇ ਤੋਰੇ ਹੋਣਗੇ ਤੋਰੇ ਹੋਣਗੇ ਬਾਈ ਜੀ, ਅਸੀਂ ਨਹੀਂ ਉਹਨਾਂ ਚ ਭੁਲੇਖੇ ਤੁਰੇ ਫਿਰਦਾ ਮੈਨੂੰ।
ਤੂੰ ਬਾਈ ਜੀ, ਕੀ ਹੁੰਦਾ?
ਹਾਂ, ਜਿਹੜੇ ਹਿਸਾਬ ਨਾਲ ਤੁਸੀਂ ਕਰਦੇ ਨੇ, ਜਿਵੇਂ ਤੁਸੀਂ ਬੋਲਦੇ ਤੁਸੀਂ ਕਰਦੇ ਲੈ।
ਕੀ ਹੁੰਦਾ? ਭੁਲੇਖੇ 'ਚ ਤੁਰਿਆ ਫਿਰਦਾ ਹੁੰਦਾ, ਕੀ ਹੁੰਦਾ? ਤੇਰੀ ਲੈਂਗੁਏਜ ਸਹੀ ਹੈ? ਤੇਰੀ ਲੈਂਗੁਏਜ ਸਹੀ ਹੈ? ਤੈਨੂੰ ਇਹਨੂੰ ਬਾਹਰ ਲੈ ਜਾ ਯਾਰ, ਇਹਨੂੰ ਬਾਹਰ ਲੈ ਜਾ।
ਮੇਰੀ ਗੱਲ ਸੁਣੋ।